ਗਿੱਦੜਬਾਹਾ ਦੇ ਜਿਹੜੇ ਜਿਮਨੀ ਚੋਣ ਸੀਗੀ, ਉਹ ਬਿਲਕੁਲ ਜਿਹੜੀ ਇੱਕ ਵਾਰੀ ਸਮਾਪਤ ਹੋ ਚੁੱਕੀ ਹੈ ਤੇ ਲੋਕਾਂ ਦੇ ਆਪਾਂ ਵਿਊ ਲੈਣੇ ਚਾਹਾਂਗੇ, ਲੋਕਾਂ ਦਾ ਕੀ ਕਹਿਣਾ ਹੈਗਾ, ਇਲੈਕਸ਼ਨ ਤੋਂ ਬਾਅਦ ਕੀ ਉਮੀਦਾਂ ਨੇ ਲੋਕਾਂ ਨੂੰ ਤੇ ਕੀ ਲੋਕ ਸੋਚਦੇ ਨੇ ਵੀ ਕਿਹੜਾ ਉਮੀਦਵਾਰ ਜਿੱਤ ਦੀ ਤਰਫ ਜਾ ਰਿਹਾ ਹੈ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਸਾਡੇ ਨਾਲ। ਥਾਣਾ ਜੀ, ਕੀ ਲੱਗ ਰਿਹਾ ਤੁਹਾਨੂੰ?
ਮੈਂ ਤਾਂ ਭਰਾਵਾ ਕੀ ਕਰੂੰਗਾ?
ਨਹੀਂ, ਫਿਰ ਵੀ ਤਾਂ
ਤੈਨੂੰ ਪਤਾ।
ਨਹੀਂ, ਤੇਰਾ ਤੋਰਾ ਫੇਰਾ ਜ਼ਿਆਦਾ, ਮੇਰਾ ਘੱਟ ਹੈ।
ਨਹੀਂ, ਨਹੀਂ।
ਮੇਰੇ ਯਾਰ ਦਾ ਜ਼ਿਆਦਾ ਹੀ।
ਨਹੀਂ, ਦੱਸਣ 'ਚ ਤਾਂ ਕੋਈ ਹਰਜ ਨਹੀਂ। ਕੀ ਲੱਗ ਰਿਹਾ?
ਫਿਰ
ਕੀ ਲੱਗ ਰਿਹਾ ਤੁਹਾਨੂੰ ਵੀ ਐਤਕੀ ਵਾਰੀ ਇਲੈਕਸ਼ਨ ਥੋੜਾ ਜਿਹਾ ਅਲੱਗ ਸੀਗਾ, ਜਿਮਨੀ ਚੋਣ ਹੈ, ਤੁਹਾਨੂੰ ਕੀ ਲੱਗ ਰਿਹਾ ਹੈ?
ਹਾਂ, ਉਹ ਅਮਨ ਸ਼ਾਂਤੀ ਨਾਲ ਕੰਮ ਹੋਇਆ।
ਉਹ ਵਿਆਹ ਅਮਨ ਸ਼ਾਂਤੀ ਜੀ, ਸਾਰੀ ਕੁੱਲ ਮਿਲਾ ਕੇ ਵਧੀਆ ਰਿਹਾ ਜੀ।
ਠੀਕ ਹੈ।
ਠੀਕ ਹੈ, ਪਰ ਜੋ ਮੁੱਦੇ ਤੁਹਾਨੂੰ ਪਤਾ ਹੀ ਹੈ ਜੀ ਜਿਹੜੇ ਹੈ ਆਪਣੇ ਸੀਵਰੇਜ ਦਾ, ਪਾਣੀ ਦਾ, ਤੇ ਉਸ ਦੇ ਬੇਸ ਤੇ ਹੀ ਜੋ ਇਲੈਕਸ਼ਨ ਹੋਏ ਆ ਇਸ ਵਾਰ ਬਸ।
ਕੀ ਲੱਗ ਰਿਹਾ, ਕਿਹੜਾ ਉਮੀਦਵਾਰ ਅੱਗੇ ਜਾਊਗਾ? ਤੁਹਾਡੇ ਹਿਸਾਬ ਨਾਲ ਕੀ ਲੱਗ ਰਿਹਾ?
ਐਤਕੀ ਤਾਂ ਜੀ ਹਰਦੀਪ ਸਿੰਘ ਡਿੰਪੀ ਢਿੱਲੋਂ ਦਾ ਹੀ ਲੱਗ ਰਿਹਾ ਜੀ, ਤੇ ਇਹੀ ਮੇਰੇ ਖਿਆਲ ਵੀ ਅੱਗੇ ਜਾਣਗੇ, ਇਹੀ ਲੈ ਕੇ ਜਾਣਗੇ।
ਤੁਸੀਂ ਦੇਖ ਸਕਦੇ ਹੋ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਜਿਹੜਾ ਫਤਵੇ ਜਾ ਰਿਹਾ ਹੈਗਾ। ਮਾਨ ਸਾਹਿਬ ਨਾਲ ਗੱਲ ਕਰਨਾ ਚਾਹਾਂਗੇ। ਮਾਨ ਸਾਹਿਬ, ਕੀ ਲੱਗ ਰਿਹਾ ਤੁਹਾਨੂੰ?
ਅੰਮ੍ਰਿਤਾ ਵੜਿੰਗ ਲੈ ਕੇ ਜਾਊਗੀ।
ਅੰਮ੍ਰਿਤਾ ਵੜਿੰਗ ਲੈ ਕੇ ਜਾਊਗੀ। ਕਿਸ ਬੇਸ ਤੇ ਕਹਿ ਰਹੇ ਹੋ ਤੁਸੀਂ? ਕੰਮ ਦੇ ਬੇਸ ਤੇ?
ਕੰਮ ਬਹੁਤ ਹੋਇਆ ਮੰਡੀ ਦੇ।
ਅੱਛਾ।
ਬਹੁਤ ਵਧੀਆ।
ਤੁਹਾਨੂੰ ਯਕੀਨ ਹੈ? ਇਲੈਕਸ਼ਨ ਦੇ ਵਿੱਚ ਤੁਹਾਨੂੰ ਕਿਵੇਂ ਲੱਗਿਆ, ਇਲੈਕਸ਼ਨ ਕਿਸ ਤਰ੍ਹਾਂ
ਬਹੁਤ ਵਧੀਆ ਹੋਇਆ। ਉਹ ਇੱਥੇ ਲੜਾਈ ਪੜਾਈ ਤੋਂ ਬਹੁਤ ਬਚਾ ਰਿਹਾ ਜੀ।
ਬਹੁਤ ਵਧੀਆ ਰਿਹਾ। ਪੁਲਿਸ ਦਾ ਕਿਸ ਤਰ੍ਹਾਂ ਦੇਖਦੇ ਹੋ? ਪੁਲਿਸ ਨੇ ਆਪਣੀ ਜ਼ਿੰਮੇਵਾਰੀ ਸੰਭਾਲੀ ਪੂਰੀ?
ਹਾਂਜੀ, ਹਾਂਜੀ, ਪੂਰੀ।
ਅੰਕਲ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਜਿਹੜੇ ਅੱਜ ਇਲੈਕਸ਼ਨ ਹੋਏ ਹੈਗੇ ਆ, ਇਲੈਕਸ਼ਨ ਦੇ ਵਿੱਚ ਕੀ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਇੱਥੇ ਦਾ ਸ਼ਹਿਰ ਤੇ ਪਿੰਡਾਂ ਦਾ ਆਪਾਂ ਨੂੰ ਪਤਾ ਨਹੀਂ ਕੀ ਹੈ, ਸ਼ਹਿਰ ਦੇ ਵਿੱਚ ਡਿੰਪੀ ਡਿੰਪੀ ਹੋਈ।
ਅੱਛਾ, ਤੁਹਾਨੂੰ ਲੱਗ ਰਿਹਾ ਵੀ ਐਤਕੀ ਵਾਰੀ ਡਿੰਪੀ ਢਿੱਲੋਂ ਬਾਜੀ ਮਾਰੂਗਾ? ਦੋ ਵਾਰੀ ਪਹਿਲਾਂ।
ਅਸੀਂ ਕਹਿੰਦੇ 100 ਤੋਂ 100% ਡਿੰਪੀ।
ਡਿੰਪੀ ਜਿੱਤੂਗਾ ਜੀ?
ਹਾਂ, ਕਿਉਂਕਿ ਤਿੰਨ ਚਾਰ ਕਾਰਨ ਹੈ ਇਹਦੇ।
ਹਾਂਜੀ।
ਪਹਿਲਾ ਕਾਰਨ ਤੇ ਇਹ ਦੋ ਵਾਰੀ ਹਾਰ ਚੁੱਕੇ ਹੈ, ਸਿੰਪਥੀ ਹੈ ਮੰਡੀ ਦੀ।
ਠੀਕ ਹੈ।
ਦੂਸਰਾ ਸਰਕਾਰ ਹੈ ਆਪ ਦੀ, ਆਪ ਦੀ ਸਰਕਾਰ 'ਚ ਇਹ ਕੰਮ ਕਰਾਉਣਗੇ। ਮੰਡੀ ਦੇ ਬੰਦੇ ਆ। ਤੀਸਰਾ, ਮੰਡੀ ਦੇ ਬੰਦੇ ਹੋਣ ਦੇ ਕਰਕੇ ਜਿਹੜਾ ਸੀਵਰ ਦਾ ਪਾਣੀ ਦਾ ਸਾਡਾ ਕਲੇਸ਼ ਜਿਹੜਾ ਹੈਗਾ, ਗੰਦਾ ਪਾਣੀ ਆਉਂਦਾ ਪੀਣ ਨੂੰ, ਲੋਕਾਂ ਨੇ ਕਨੈਕਸ਼ਨ ਕਟਵਾਤੇ ਜਿਹੜੇ ਵਾਟਰ ਵਰਕਸ ਦੇ, ਬੰਬੀਆਂ ਲਗਵਾ ਰਿਹਾ, ਉਹ ਦੂਜਾ ਸੋਰੇ ਵਾਲਾ ਪਾਣੀ ਹੈ, ਗੋਡੇ ਦਰਦ ਹੋਣ ਲੱਗ ਪਏ। ਇਸ ਕਰਕੇ ਡਿੰਪੀ ਬਾਈ ਜੀ ਨੂੰ ਇੱਕ ਵਾਰੀ ਚਾਂਸ ਸਾਰੇ ਕਹਿੰਦੇ ਆ, ਇੱਕ ਚਾਂਸ ਹੈ ਡਿੰਪੀ ਬਾਈ ਨੂੰ, ਤੇ ਡਿੰਪੀ ਢਿੱਲੋਂ ਬਿਲਕੁਲ ਹੀ ਜਿੱਤੇਗਾ 101%। ਅਸੀਂ ਕੁਝ ਵੀ ਆਪਣੇ ਲਿਖ ਕੇ ਦੇਣ ਨੂੰ ਤਿਆਰ ਹੈ ਵੀ ਡਿੰਪੀ ਬਾਈ ਜਿੰਦਾਬਾਦ, ਡਿੰਪੀ ਬਾਈ ਨੇ 100% ਜਿੱਤਣਾ ਹੈ।
ਵੋਟ ਬਹੁਤ ਪਈ ਹੈ ਜੀ।
80%।
ਕੀ ਲੱਗ ਰਿਹਾ ਜੀ ਤੁਹਾਨੂੰ?
ਤਰਸ ਦੇ ਆਧਾਰ ਤੇ ਵੋਟ ਬਹੁਤ ਪਈ ਹੈ।
ਇੱਕ ਦੂਸਰੀ ਗੱਲ ਇਹ ਹੈ, ਜਿਹੜੀ ਪਰਸੈਂਟੇਜ ਹੈ ਕਿ ਸਾਡੇ ਇੱਧਰਲੇ ਪਾਸੇ 80% ਹੋ ਗਈ ਹੈ ਬੂਥਾਂ ਤੇ।
ਬਿਲਕੁਲ ਜੀ, ਬਿਲਕੁਲ, 78%।
80, 80 ਸਾਡੇ ਬੂਥਾਂ ਤੇ।
ਜਿਹੜੀ 5 ਵਜੇ ਤੱਕ ਜਿਹੜੀ ਪੋਲਿੰਗ ਜਿਹੜੀ 80% ਹੋ ਚੁੱਕੀ ਹੈ।
ਹਾਂ, ਨਹੀਂ, ਹੁਣ 180। 80% ਜਦੋਂ ਪਰਸੈਂਟੇਜ ਵੱਧ ਕੇ ਪੈਂਦੀ ਹੈ ਨਾ, ਉਹ ਚੇਂਜ ਵਾਸਤੇ ਪੈਂਦੀ ਹੈ। ਜੇ ਘੱਟ ਪੈਂਦੀ ਹੋਵੇ, ਅਗਲਾ ਕਹਿੰਦਾ ਆਪਾਂ ਯਾਰ ਕੀ ਲੈਣਾ, ਆਪਾਂ ਕੀ ਲੈਣਾ, ਐਵੇਂ ਪਏ ਰਹਿਣ ਦਿਓ। ਜਦੋਂ ਪੋਲਿੰਗ ਜ਼ਿਆਦਾ ਹੋਵੇ, ਉਦੋਂ ਚੇਂਜ ਮੰਗਦੇ ਆ। ਰਾਜਾ ਵੜਿੰਗ ਤੋਂ ਲੋਕੀ ਦੁਖੀ ਹੋ ਚੁੱਕੇ ਆ। ਕੰਮ ਕੋਈ ਕਰਾਂ, ਇੱਟਾਂ ਫਰਸ਼ਾਂ ਨਾਲ ਕੋਈ ਉਹ ਨਹੀਂ ਹੁੰਦਾ, ਕੰਮ ਨਹੀਂ ਅਭੀ ਫਰਸ਼ ਲਵਾ ਤੇ ਤਾਂ ਕੰਮ ਹੋ ਗਏ ਸਾਰੇ ਕੰਮ। ਸੀਵਰੇਜ ਦਾ ਗੰਦਾ ਪਾਣੀ, ਪਾਣੀ ਪੀਣ ਦਾ ਅਸੀਂ ਦਿਖਾ ਚੁੱਕੇ ਆ ਬਈ ਗੰਦਾ ਪਾਣੀ ਆਉਂਦੇ ਸੀਗਾ, ਸੀਵਰ ਦਾ ਪਾਣੀ ਆਉਂਦਾ ਹੈ। ਲੋਕਾਂ ਨੇ ਪੁੱਛ ਲਓ, ਕਿਸੇ ਬੰਦੇ ਨੇ ਵਾਟਰ ਦਾ ਪਾਣੀ ਪੀਂਦਾ ਹੋਊਗਾ? ਸਭ ਆਰਓ ਦਾ ਪਾਣੀ ਪੀਂਦੇ ਆ। ਲੋਕਾਂ ਨੇ ਆਰਓ ਦਾ ਪਾਣੀ ਵਿੱਚ ਲਵਾ ਚੁੱਕੇ ਆ, ਆਪਣੇ ਘਰਾਂ 'ਚ ਆਰਓ ਲਵਾ ਲਏ ਆ, ਦੂਸਰੇ ਵੱਡੇ ਆਰਓ ਵੀ ਲਵਾ ਲਏ ਆ, ਲੇਕਿਨ ਪਾਣੀ ਵਾਟਰ ਵਰਕਸ ਦਾ ਕੋਈ ਪੀ ਕੇ ਰਾਜੀ ਨਹੀਂ, ਨਾ ਨਹਾ ਕੇ ਰਾਜੀ ਹੈਗਾ। ਵੀ ਨਹਾਵੇ ਕੀ ਹੈ, ਪਹਿਲੇ ਤਾਂ ਉਹ ਗੰਦਾ ਹੀ ਪਾਣੀ ਆਉਂਦਾ ਸਿਰ 'ਚ ਝੱਗ ਬਣ ਜਾਂਦੇ ਆ ਜਾਂ ਵੈਸੇ ਹੀ ਬੰਦੇ ਸਮੈਲ ਆਉਂਦੀ ਹੈ, ਬੰਦੇ ਦਾ ਨਾਮ ਨਹੀਂ ਜੀ ਕਰਦਾ ਇੱਥੇ ਗਿੱਦੜਬਾਹਾ ਦੇ
ਤੁਸੀਂ ਦੇਖ ਸਕਦੇ ਹੋ ਜਿਹੜਾ ਜ਼ਿਆਦਾਤਰ ਲੋਕ, ਜਿਹੜਾ ਲੋਕਾਂ ਦਾ ਕਹਿਣਾ ਹੈ ਡਿੰਪੀ ਵੱਲ ਹੈਗਾ ਹੈ। ਅੰਕਲ ਜੀ ਨਾਲ ਵੀ ਗੱਲ ਕਰਨੀ ਚਾਹਾਂਗੇ। ਅੰਕਲ ਜੀ, ਕੀ ਲੱਗਦਾ ਤੁਹਾਨੂੰ?
ਡਿੰਪੀ ਜਿੱਤੂਗਾ ਜੀ।
ਕਿਸ ਤਰ੍ਹਾਂ ਕਹਿ ਸਕਦੇ ਹੋ ਸ਼ੋਰ ਤੁਸੀਂ?
ਡਿੰਪੀ ਨੇ ਕੰਮ ਕਰਾਊਗਾ ਔਰ ਪਾਰਟੀ ਦਾ ਬੰਦਾ ਆਉਣ ਵਾਲੇ ਮਤਲਬ ਕਿ ਸਮੇਂ 'ਚ ਉਹਨੇ ਕਰਵਾਉਣਾ।
ਤੁਹਾਨੂੰ ਲੱਗਦਾ ਹੈ ਵੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਡਿੰਪੀ ਦਾ ਆਉਣਾ ਜ਼ਰੂਰੀ ਵੀ ਬਣਦਾ ਸੀ?
ਜ਼ਰੂਰੀ ਬਣਦਾ ਸੀ, ਜ਼ਰੂਰੀ ਬਿਲਕੁਲ। ਆਊਗਾ ਵੀ ਤੇ ਬਣਦਾ ਵੀ, ਹੱਕ ਵੀ ਆ ਉਹਦਾ।
ਤੁਹਾਨੂੰ ਲੱਗਦਾ ਆ ਕੇ ਜਿਹੜੇ ਰਹਿੰਦੇ ਕੰਮ ਹੈ,
ਰਹਿੰਦੇ ਕੰਮ ਆ, ਕੋਈ ਗੰਦਾ ਪਾਣੀ ਆ ਰਿਹਾ ਜਾਂ ਹੋਰ ਕੋਈ ਵੀ ਕੰਮ ਆ, ਉਹ ਕਰਾਊਗਾ। ਹੁਣ ਇਹ ਉਸ ਤੇ ਸਾਨੂੰ ਨਿਰਭਰ ਹੈ, ਉਹ ਤੇ ਸਾਨੂੰ ਉਮੀਦ ਹੈ ਕਿ ਉਹ ਸਾਡੇ ਰਹਿੰਦੇ ਕੰਮ ਕਰੂਗਾ। ਸਾਨੂੰ ਪੂਰੀ ਉਮੀਦ ਆ ਉਸ ਤੇ।
ਤੁਸੀਂ ਦੇਖ ਸਕਦੇ ਹੋ ਡਿੰਪੀ ਢਿੱਲੋਂ ਬਾਬਤ ਜਿਹੜਾ ਹੈ ਲੋਕਾਂ ਦਾ ਕਹਿਣਾ ਵੀ ਡਿੰਪੀ ਢਿੱਲੋਂ ਜਿਹੜਾ ਹੈ ਅੱਗੇ ਜਾਊਗਾ। ਹੋਰ ਵੀ ਅਸੀਂ ਬੰਦਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ?
ਗੁਰਪ੍ਰੀਤ।
ਗੁਰਪ੍ਰੀਤ ਜੀ, ਕੀ ਲੱਗ ਰਿਹਾ ਹੈ ਇਲੈਕਸ਼ਨ ਜਿਹੜਾ ਆਪਣੇ ਮਨ ਹੋ ਗਿਆ ਤੇ ਕੀ ਲੱਗ ਰਿਹਾ, ਕੌਣ ਅੱਗੇ ਜਾਊਗਾ?
ਸਰਕਾਰ ਦੇ ਪੱਖ 'ਚ। ਗਵਰਨਮੈਂਟ ਦੇ ਪੱਖ 'ਚ ਹੀ ਜਾ ਰਹੇ ਹੈ।
ਗਵਰਨਮੈਂਟ ਦੇ ਪੱਖ 'ਚ ਜਾ ਰਿਹਾ ਹੈ। ਲੱਗਦਾ ਡਿੰਪੀ ਢਿੱਲੋਂ ਸੀਟ ਕੱਢ ਜੂਗਾ
ਇਸ ਵਾਰ ਉਮੀਦ ਹੈ।
ਉਮੀਦ ਹੈ। ਤੇ ਤੁਹਾਨੂੰ ਇਸ ਤਰ੍ਹਾਂ ਵੀ ਲੱਗਦਾ ਵੀ ਸੀਟ ਕੱਢ ਕੇ ਮਤਲਬ ਕੰਮ ਵੀ ਜਿਹੜੇ ਹੋਣਗੇ ਗਿੱਦੜਬਾਹਾ ਮੰਡੀ ਦੇ ਜਿਹੜੇ ਕੰਮ?
ਕੰਮ ਕਰਨੇ, ਕਿਉਂਕਿ 2.5 ਸਾਲ ਬਾਅਦ ਫੇਰ ਵੋਟ ਮੰਗਣੀ ਹੈ।
ਹੋਰ ਬੰਦਿਆਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਅਸੀਂ। ਤੁਸੀਂ ਦੇਖ ਸਕਦੇ ਹੋ ਇੱਧਰ ਵੀਰ ਜੀ ਸਾਡੇ ਨਾਲ ਹੈ। ਵੀਰ ਜੀ, ਕੀ ਲੱਗ ਰਿਹਾ ਹੈਗਾ ਤੁਹਾਨੂੰ?
ਐਤਕੀ ਜਮਾਂ ਫਸਵਾਂ ਮੁਕਾਬਲਾ ਜੀ, ਕੋਈ ਅਜੇ ਪੱਕਾ ਨਹੀਂ ਪਤਾ ਲੱਗਦਾ ਕਿਹੜਾ ਜਿੱਤੂਗਾ।
ਤੁਹਾਨੂੰ ਕੀ ਲੱਗਦਾ ਵੀ ਇਲੈਕਸ਼ਨ ਜਿਹੜਾ ਕਿ ਕਿਸ ਤਰ੍ਹਾਂ ਹੋਇਆ ਹੈ?
ਇਲੈਕਸ਼ਨ ਬਹੁਤ ਵਧੀਆ ਹੋਇਆ ਜੀ, ਟੌਪ ਦਾ ਇਲੈਕਸ਼ਨ ਹੋਇਆ, 100% ਤਾਂ ਇੱਥੇ ਜਿੱਤਣ ਦੇ ਡਿੰਪੀ ਦੇ ਚਾਂਸ ਜ਼ਿਆਦੇ।
ਦੇਖੋ, ਸਾਰੇ ਜਿਹੜੇ ਡਿੰਪੀ ਦਾ ਚਾਂਸ ਹੀ ਕਹਿ ਰਹੇ ਨੇ। ਇੱਧਰ ਪ੍ਰਧਾਨ ਜੀ ਵੀ, ਐਮਸੀ ਸਾਹਿਬ ਵੀ ਆ ਗਏ ਨੇ। ਐਮਸੀ ਸਾਹਿਬ, ਕੀ ਲੱਗ ਰਿਹਾ ਤੁਹਾਨੂੰ?
ਲਗਭਗ 20,000 ਪਲੱਸ ਵੋਟਾਂ ਡਿੰਪੀ ਬਾਈ ਜੀ ਜਿੱਤ ਰਹੇ।
ਕਿਸ ਤਰ੍ਹਾਂ ਤੁਸੀਂ ਸ਼ੋਰ ਕਿਸ ਤਰ੍ਹਾਂ ਕਹਿ ਸਕਦੇ ਹੋ?
ਐਸਸੀ ਸਮਾਜ ਦਾ ਰੁਝਾਨ ਪੂਰਾ ਆਮ ਆਦਮੀ ਪਾਰਟੀ ਕੰਨੀ ਸੀ। ਡਿੰਪੀ ਬਾਈ 20,000 ਵੋਟਾਂ ਜਿੱਤੂ, ਇਹ ਗਰੰਟੀ ਹੈ, ਲਿਖਾ ਲਓ।
ਦੇਖੋ, ਜਿਹੜੇ ਜਿੰਨੇ ਵੀ ਹੈਗੇ ਲੋਕ ਤਕਰੀਬਨ ਡਿੰਪੀ ਦੇ ਹੱਕ ਦੇ ਵਿੱਚ ਹੀ ਭੁਗਤ ਰਹੇ ਨੇਗੇ। ਹੋਰ ਵੀ ਬੰਦਿਆਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਾਮ ਜਿਹੜਾ ਲੱਗ ਚੁੱਕਿਆ ਹੈਗਾ, ਜਾਮ ਲੱਗਣ ਕਰਕੇ ਥੋੜਾ ਜਿਹਾ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ ਤੇ ਇਸ ਕਰਕੇ ਹੋਰ ਬੰਦੇ ਜਿਹੜੇ ਇੱਥੋਂ ਦੇ ਵੋਟਰ, ਸੂਝਵਾਨ ਵੋਟਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕੋਈ ਗੱਲ ਨਹੀਂ, ਕਰਦੇ ਹਾਂ। ਹੋਰ ਬੰਦਿਆਂ ਨਾਲ ਵੀ ਦੇਖਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈਗਾ। ਆਜੋ ਇੱਧਰ ਹੋਰ ਚੱਲਦੇ ਹੈਗੇ ਆ। ਸ਼ਰਮਾ ਜੀ, ਕੀ ਲੱਗ ਰਿਹਾ ਤੁਹਾਨੂੰ?
ਡਿੰਪੀ ਬਾਈ ਜਿੱਤੂਗਾ।
ਕਿਸ ਤਰ੍ਹਾਂ ਕਹਿ ਸਕਦੇ ਹੋ ਡਿੰਪੀ ਬਾਈ ਜਿੱਤੂਗਾ? ਕੀ ਕੀ ਕਾਰਨ ਕੀ ਹੈ ਡਿੰਪੀ ਦੇ ਜਿੱਤਣ ਦੇ? ਕੀ ਕਾਰਨ ਕੀ ਬਣਦੇ, ਸਮੀਕਰਨ ਕੀ ਬਣਦੇ?
ਕਿਉਂਕਿ ਇੱਕ ਤਾਂ ਉਹ ਲੋਕਲ ਹੈ, ਇੱਕ ਸਰਕਾਰ ਹੈ ਤੇ ਫਿਰ ਲੋਕੀ ਐਂ ਦੇਖਦੇ ਵੀ 2.5 ਸਾਲ ਹੈਗੇ ਆ, ਹਜੇ ਮੌਕਾ ਦੇ ਕੇ ਦੇਖਦੇ ਆ, ਕੀ ਪਤਾ ਲੋਕੀ ਦੇ ਵੀ ਕੋਈ ਨਾ ਕੋਈ ਕੰਮ ਵਧੀਆ ਕਰਨ ਤੇ ਕਰਨਗੇ ਵੀ ਤੇ।
ਸਿੰਪਥੀ ਵੀ ਹੈਗੀ ਲੋਕਾਂ ਦੀ?
ਹਾਂਜੀ।
ਕੀ ਲੱਗਦਾ ਵੀਰ ਜੀ ਤੁਹਾਨੂੰ?
ਲੱਗਦਾ ਤਾਂ ਜੀ ਇਹ ਡਿੰਪੀ ਢਿੱਲੋਂ ਆ ਜੀ, ਬਾਕੀ ਪਰਮਾਤਮਾ ਨੂੰ ਪਤਾ ਜੀ।
ਸ਼ਰਤ ਦੇ ਆਧਾਰ ਤੇ
ਸ਼ਰਤ ਦੇ ਆਧਾਰ ਤੇ ਵੋਟ ਬਹੁਤ ਪਈ ਹੈ ਜੀ ਇਹਨੂੰ। ਹਾਂਜੀ, ਗਾਂਹ ਹੁਣ ਪਰਮਾਤਮਾ ਨੂੰ ਪਤਾ ਜਾਂ 23 ਤਰੀਕ ਨੂੰ ਪਤਾ ਲੱਗੂਗਾ ਇਹ ਕੀ ਹੋ ਸਕਦਾ।
ਤੇ ਤੁਹਾਨੂੰ ਲੱਗਦਾ ਵੀ ਡਿੰਪੀ ਢਿੱਲੋਂ ਜਿਹੜੇ ਗਿੱਦੜਬਾਹਾ ਦੇ ਆਉਣ ਵਾਲੇ ਜਿਹੜੇ ਜਿਹੜੇ ਕੰਮ ਰਹਿੰਦੇ ਹੈਗੇ ਆ ਜੋ ਕਰਨ ਵਾਲੇ, ਸੀਵਰ ਦੇ ਮੂਲਭੂਤ ਹੋਰ ਜਿਹੜੀਆਂ ਸੁਵਿਧਾਵਾਂ
ਸੀਵਰ ਦੇ ਕੰਮ ਤਾਂ ਵੈਸੇ ਹੋਈ ਜਾਂਦੇ ਜੀ। ਉਹਦਾ ਬਹੁਤ ਅਸੀਂ ਆਪ ਨੇ ਦੇਖ ਕੇ ਆਂਦੇ ਪੈਪਾਂ ਵਗੈਰਾ।
ਤੁਹਾਨੂੰ ਲੱਗਦਾ ਵੀ ਪਾਰਟੀ ਤੋਂ ਰਲਣ ਤੋਂ ਬਾਅਦ ਦੇ ਵਿੱਚ ਜਿਹੜਾ ਗਿੱਦੜਬਾਹਾ ਦਾ ਵਿਕਾਸ ਹੋਣਾ ਸ਼ੁਰੂ ਹੋਇਆ ਹੈ?
ਹਾਂਜੀ, ਹੋ ਸਕਦਾ, ਉਸ ਨਾਲ ਤਾਂ ਫਰਕ ਤਾਂ ਪਏਗਾ ਜੀ। ਤੇ ਮੌਕੇ ਦੀ ਸਰਕਾਰ ਹੈ ਜੀ ਤੇ ਇਸ ਕਰਕੇ ਸਰਕਾਰ ਦਾ ਫਾਇਦਾ ਤਾਂ ਹੁੰਦਾ ਹੀ ਹੈ ਲੋਕਾਂ ਨੂੰ।
ਹੋਰ ਵੀ ਅਸੀਂ ਬੰਦਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਕੀ ਲੱਗਦਾ ਤੁਹਾਨੂੰ? ਵਿਨੈ ਜੀ, ਕੀ ਲੱਗ ਰਿਹਾ ਤੁਹਾਨੂੰ, ਕੌਣ ਅੱਗੇ ਜਾ ਰਿਹਾ ਹੈ?
ਦੇਖੋ, ਅੱਗੇ ਪਿੱਛੇ ਦਾ ਪਤਾ ਨਹੀਂ ਜੀ। ਲੋਕਾਂ ਨੇ ਜਿਹੜੀ ਅਮਨ ਸ਼ਾਂਤੀ ਨਾਲ ਵੋਟ ਪਈ ਹੈ, ਇਹ ਲੋਕਾਂ ਨੇ ਬਹੁਤ ਪਸੰਦ ਕੀਤੀ ਹੈ। ਪੁਲਿਸ ਬਹੁਤ ਅੱਛੀ ਰਹੀ ਹੈ ਜੀ। ਕਦੇ ਜ਼ਿੰਦਗੀ 'ਚ ਪੁਲਿਸ ਵਾਲੇ ਡੰਡਾ ਨਹੀਂ, ਕੋਈ ਆਰਾਮ ਨਾਲ ਪ੍ਰੇਮ ਨਾਲ ਵੋਟਾਂ ਪਵਾਈਆਂ। ਪ੍ਰਸ਼ਾਸਨ ਬਹੁਤ ਅੱਛਾ ਰਿਹਾ। ਡੀਐਸਪੀ ਸਾਡਾ ਰਾਜਪਾਲ ਜੀ ਨੇ ਬਹੁਤ ਅੱਛੀ ਡਿਊਟੀ ਨਿਭਾਈ ਇੱਥੇ ਤੇ ਲੋਕਾਂ ਨੇ ਵੀ ਨਾਲ ਸਾਥ ਦਿੱਤਾ। ਜਦ ਅਮਨ ਸ਼ਾਂਤੀ ਨਾਲ ਜਿਹੜੇ ਵੋਟਾਂ ਪਈਆਂ, ਸਾਡੀ ਤਾਂ ਜਿੱਤ ਹੋ ਗਈ ਜੀ ਗਿੱਦੜਬਾਹੇ ਦੀ, ਬਸ ਇਹੀ ਚਾਹੁੰਦਾ।
ਤੁਹਾਨੂੰ ਲੱਗਦਾ ਵੀ ਐਤਕੀ ਵਾਰੀ ਜਿਹੜਾ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਚਾਂਸ ਮਿਲਣਾ ਚਾਹੀਦਾ ਹੈ ਤਾਂ ਜੋ ਮੰਡੀ ਦਾ ਵਿਕਾਸ?
ਦੇਖੋ ਜੀ, ਮੰਡੀ ਨਾਤੇ ਤਾਂ ਹਰ ਬੰਦਾ ਚਾਹੁੰਦਾ ਵੀ ਉਹਨੂੰ ਚਾਂਸ ਮਿਲਣਾ ਚਾਹੀਦਾ।
ਇੱਕ ਚਾਂਸ ਤਾਂ ਮਿਲੇ। ਇੱਕ ਚਾਂਸ ਮਿਲਣਾ ਚਾਹੀਦਾ ਜੀ। ਹਾਂਜੀ। ਤੇ ਜਿਹੜੇ ਰਹਿੰਦੇ ਕੰਮ ਹੈ, ਤੁਹਾਨੂੰ ਲੱਗਦਾ ਵੀ ਹੋਣਗੇ?
ਹੋਣਗੇ।
ਹੋਰ ਬੰਦਿਆਂ ਨਾਲ ਵੀ ਗੱਲ। ਵੀਰ ਜੀ, ਕੀ ਲੱਗ ਰਿਹਾ ਤੁਹਾਨੂੰ?
ਵੀਰ ਜੀ, ਜਿਵੇਂ ਆਪਾਂ ਵੇਖਿਆ ਵੀ ਅੱਜ ਤੋਂ 28 ਸਾਲ ਪਹਿਲਾਂ ਵੀ ਇਹੋ ਜਿਹਾ ਕਦੇ ਆਪਾਂ ਨੂੰ ਮੌਕਾ ਨਹੀਂ ਮਿਲਿਆ ਜਿਹੜਾ ਆਪਾਂ ਨੂੰ ਇਹ ਜਿਮਨੀ ਚੋਣ ਦੇ ਵਿੱਚ ਮਿਲਿਆ। ਤੇ ਸਰਕਾਰ ਵੀ ਹੈ, ਸਰਕਾਰ ਦੇ ਨਾਲ ਬਾਈ ਜੀ ਅਸੀਂ ਡਿੰਪੀ ਢਿੱਲੋਂ ਨੂੰ ਫੁੱਲ ਸਪੋਰਟ ਕੀਤੀ ਹੈ ਤੇ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ, ਐਮਐਲਏ ਬਣਾ ਕੇ ਵਿਧਾਨ ਸਭਾ 'ਚ ਭੇਜਾਂਗੇ।
ਬਾਕੀ ਲੋਕਲ ਬੈਠੇ
1995 ਤੋਂ ਬਾਅਦ ਜਿਹੜਾ ਬਾਈ ਇਲੈਕਸ਼ਨ ਆਇਆ ਹੈਗਾ ਤੇ ਬਾਈ ਇਲੈਕਸ਼ਨ ਜਿਹੜਾ 1995 ਦੇ ਵਿੱਚ ਹੋਇਆ ਸੀ, ਉਸ ਤੋਂ ਬਾਅਦ ਹੁਣ ਬਾਈ ਇਲੈਕਸ਼ਨ ਹੋਇਆ ਹੈਗਾ, ਉਸ ਇਲੈਕਸ਼ਨ ਤੇ ਇਸ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਸ ਇਲੈਕਸ਼ਨ ਨੂੰ ਪੂਰੇ ਪੰਜਾਬ ਦੇ ਵਿੱਚ ਹੀ ਤੁਸੀਂ ਵੇਖਿਆ ਵੀ ਜਿਹੜੀ ਚਾਰ ਵਿਧਾਨ ਸਭਾ ਚੋਣਾਂ ਹੋਈਆਂ, ਜਿਮਨੀ ਚੋਣਾਂ ਹੋਈਆਂ, ਉਹਦੇ ਵਿੱਚ ਗਿੱਦੜਬਾਹਾ ਦੀ ਜਿਹੜੀ ਹੋਰ ਸੀਟ ਮੰਨੀ ਗਈ ਹੈ ਤੇ ਸਭ ਤੋਂ ਵੱਧ ਲੋਕਾਂ ਦੇ ਵਿੱਚ ਰੁਝਾਨ ਵੀ ਬਹੁਤ ਜ਼ਿਆਦਾ ਜੀ। ਕੁਝ ਤਾਂ ਲੋਕਲ ਕੈਂਡੀਡੇਟ ਹੋਣ ਕਰਕੇ ਬਹੁਤ ਫਰਕ ਪੈ ਰਿਹਾ। ਲੋਕ ਦਿਲੋਂ ਨਾਲ ਆ ਬਾਈ ਡਿੰਪੀ ਢਿੱਲੋਂ ਦੇ। ਇੱਕ ਤਾਂ ਜੀ ਪਾਰਟੀ ਬਾਜੀ ਕਰਕੇ, ਕੋਈ ਪਾਰਟੀ ਬਾਜੀ ਦੇ ਇੱਥੇ ਉਹ ਨਹੀਂ ਵੀ ਦਿਲੋਂ ਨਾਲ ਆ। ਕੋਈ ਇਹ ਨਹੀਂ ਦੇਖ ਰਿਹਾ ਵੀ ਆਮ ਆਦਮੀ ਪਾਰਟੀ ਕਦੋਂ ਉੱਠੇ ਆ ਜਾਂ ਕਿਵੇਂ ਵੀ ਆ, ਪਰ ਲੋਕ ਦਿਲੋਂ ਬਹੁਤ ਨਾਲ ਆ ਜੀ। ਜਿਵੇਂ ਇਹਨਾਂ ਨੇ ਰੋਡ ਸ਼ੋਅ ਕੱਢਿਆ ਸੀ, ਰੋਡ ਸ਼ੋਅ ਦੇ ਵਿੱਚ ਤੁਸੀਂ ਵੇਖਿਆ ਵੀ ਸਾਰੇ ਲੋਕਲ ਸ਼ਹਿਰ ਦੀ ਵਸਨੀਕ ਨਾਲ ਸੀ ਉਹਨਾਂ ਦੇ, ਕੋਈ ਬਾਹਰੋਂ ਬੰਦਾ ਹੈ ਨਹੀਂ।
ਥੋੜਾ ਜਿਹਾ ਆਪਾਂ ਇੱਧਰ ਹੋ ਜਾਈਏ। ਸਾਈਡ ਤੇ। ਹਾਂ। ਕੀ ਲੱਗ ਰਿਹਾ ਹੈਗਾ, ਡਿੰਪੀ ਢਿੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵਿਕਾਸ ਕਰਾਊਗਾ?
ਬਿਲਕੁਲ ਕਰਨਗੇ ਜੀ, ਵਿਕਾਸ ਹੋ ਰਿਹਾ। ਤੁਸੀਂ ਵੇਖੋ, ਸੀਵਰੇਜ ਪਾਈਪ ਪੈ ਰਹੀ ਹੈ ਜੀ ਬਬਾਣੀਆਂ ਦੇ ਰੋਡ ਤੇ।
ਵੀਰ ਜੀ, ਕੀ ਲੱਗ ਰਿਹਾ ਹੈਗਾ ਤੁਹਾਨੂੰ, ਤੁਹਾਨੂੰ ਕੀ ਲੱਗ ਰਿਹਾ ਹੈ?
ਹਾਂ, ਆਪਣੇ ਸਾਡੇ ਸ਼ਰਮਾ ਜੀ ਇੰਚਾਰਜ ਹੈ ਜੀ।
ਨਹੀਂ ਨਹੀਂ, ਫਿਰ ਵੀ ਤੁਸੀਂ ਮੰਡੀ ਦਾ ਸ਼ਰਮਾ ਜੀ, ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਸ਼ਰਮਾ।
ਵੀਰ ਜੀ, ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਜਿਵੇਂ ਲੋਕਾਂ ਨੇ ਵੋਟਾਂ ਪਾਈਆਂ, ਅਮਨ ਸ਼ਾਂਤੀ ਨਾਲ ਵੋਟ ਪਈ ਹੈ, ਵੀ ਇਹਦੇ ਚ ਇੱਕ ਬਹੁਤ ਵੱਡੀ ਜਿੱਤ ਆ।
ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਉਹਨਾਂ ਦਾ ਜਿਹੜਾ ਰੋਲ ਕਿਸ ਤਰ੍ਹਾਂ ਦਾ ਰਿਹਾ ਜੀ?
ਬਹੁਤ ਵਧੀਆ ਰੋਲ ਰਿਹਾ ਜੀ ਪ੍ਰਸ਼ਾਸਨ ਦਾ ਵੀ, ਪੁਲਿਸ ਪ੍ਰਸ਼ਾਸਨ ਦਾ ਵੀ। ਕੋਈ ਚਿੜੀ ਨਹੀਂ ਫੜਕਣ ਦਿੱਤੀ ਜੀ ਇਹਨਾਂ ਨੇ। ਨਹੀਂ ਤਾਂ ਅੱਗੇ ਪਹਿਲੇ ਇਲੈਕਸ਼ਨਾਂ ਵਿੱਚ ਤੁਹਾਨੂੰ ਪਤਾ ਹੀ ਗੁੰਡਾਗਰਦੀ ਹੁੰਦੀ ਸੀ। ਹਰ ਪਾਰਟੀ ਵਾਲਾ ਆਪਦਾ ਜੋਰ, ਐਤਕੀ ਕੋਈ ਗੁੰਡਾਗਰਦੀ ਨਹੀਂ ਹੋਈ ਜੀ। ਇਹ ਵੀ ਇੱਕ ਬਹੁਤ ਵੱਡਾ ਅਮਨ ਸ਼ਾਂਤੀ ਦਾ ਸੰਕੇਤ ਮਿਲਿਆ ਆਪਾਂ ਨੂੰ ਇਸ ਵਾਰੀ।
ਤੁਸੀਂ ਦੇਖ ਸਕਦੇ ਹੋ, ਜਿਹੜਾ ਜ਼ਿਆਦਾਤਰ ਡਿੰਪੀ ਢਿੱਲੋਂ ਵਾਲੀ ਜਿਹੜੀ ਆਵਾਜ਼ ਲੋਕਾਂ ਦੀ ਡਿੰਪੀ ਢਿੱਲੋਂ ਵਾਲੀ ਜਾ ਰਹੀ ਹੈ ਕਿ ਡਿੰਪੀ ਢਿੱਲੋਂ ਹੀ ਜਿਹੜੇ ਸੀਟ ਕੱਢਣਗੇ।
ਅਮਨ ਸ਼ਾਂਤੀ ਨਾਲ ਬਹੁਤ ਵਧੀਆ ਕੰਮ ਹੋਇਆ ਹੈ ਇਸ ਵਾਰ। ਕੋਈ ਲੜਾਈ ਨਹੀਂ ਹੋਈ, ਕੋਈ ਝਗੜਾ ਨਹੀਂ ਹੋਇਆ, ਲੋਕੀ ਖੁਸ਼ ਹੈ ਇਸ ਵਾਰ ਪੂਰਾ ਆਪਣਾ।
ਹੋਰ ਤੁਸੀਂ ਕੀ ਕਹਿਣਾ ਚਾਹੋਗੇ ਵੀ ਗਿੱਦੜਬਾਹਾ ਦੇ ਵਿਕਾਸ ਹੋਰ ਕੀ ਇਹੋ ਜਿਹਾ ਹੋਣਾ ਚਾਹੀਦਾ ਗਿੱਦੜਬਾਹਾ ਵਾਸਤੇ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਤਰ੍ਹਾਂ ਡਿੰਪੀ ਢਿੱਲੋਂ ਨੇ ਕਿਹਾ ਵੀ 2027 ਦੇ ਵਿੱਚ ਮੈਂ ਵੋਟ ਮੰਗਣ ਤਾਂ ਆਊਂਗਾ ਜੇਕਰ ਮੈਂ ਕੰਮ ਕਰੂੰਗਾ।
ਅਗਰ ਕੰਮ ਨਾ ਕਰਨਗੇ, ਉਹ ਤਾਂ ਪਤਾ ਚੱਲ ਹੀ ਜਾਊਗਾ ਜੀ। ਲੋਕਲ ਕੈਂਡੀਡੇਟ ਹੈ ਆਪਣੇ, ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ। ਪਰ ਉਹਨਾਂ ਨੇ ਜਿਹੜੇ ਵਾਅਦੇ ਕੀਤੇ, ਉਹ ਪੂਰੇ ਕਰਨਗੇ ਡਿੰਪੀ ਢਿੱਲੋਂ ਜੀ।
ਕੀ ਹੋਣਾ ਚਾਹੀਦਾ ਮੰਡੀ 'ਚ, ਹੋਰ ਵਿਕਾਸ ਕੀ ਹੋਣਾ ਚਾਹੀਦਾ?
ਇਹ ਤਾਂ ਜ਼ਿਆਦਾ ਆਪਣਾ ਸੀਵਰੇਜ ਦਾ, ਪਾਣੀ ਦਾ ਹੀ ਹੈ ਜੀ ਇੱਥੇ।
ਇਹਦਾ ਹੀ ਬਹੁਤ ਹੈ ਰੋਲ ਹੈ।
ਡਾਕਟਰ।
ਡਾਕਟਰ ਦਾ ਤੇ ਸਕੂਲ ਦਾ ਜਿੰਨੇ ਚਿਰ ਵਿਕਾਸ ਨਹੀਂ ਹੁੰਦਾ, ਓਨਾ ਚਿਰ ਮੰਡੀ ਦਾ ਕੋਈ ਵਿਕਾਸ ਨਹੀਂ ਹੁੰਦਾ। ਨਾ ਸਕੂਲ ਚੰਗਾ ਹੈ, ਨਾ ਕੋਈ ਹਸਪੀਟਲ ਚੰਗਾ ਹੈ। ਕੈਂਸਰ ਦੀ ਬਿਮਾਰੀ ਇੰਨੀ ਵਧੀ ਵੀ ਹੈ ਇੱਥੇ ਕੋਈ ਪੁੱਛੋ ਨਾ, ਉਹਦਾ ਕੋਈ ਇਲਾਜ ਨਹੀਂ ਕਿੱਧਰ ਦੇ। ਕੋਈ ਬੀਕਾਨੇਰ ਭੱਜਦਾ, ਕੋਈ ਦਿੱਲੀ ਭੱਜਦਾ, ਨੰਗ ਹੋ ਕੇ ਉੱਥੋਂ ਆ ਜਾਂਦਾ ਹੈ ਵੀ ਮੇਰੇ ਕੋਲ ਕੁਝ ਨਹੀਂ, ਮੈਂ ਇੱਕ ਮਰ ਕੇ ਕਹਿਣਾ ਕਿੱਥੇ।
ਤੁਹਾਨੂੰ ਲੱਗਦਾ ਕੋਈ ਇੰਡਸਟਰੀ ਵਗੈਰਾ ਵੀ ਲੱਗਣੀ ਚਾਹੀਦੀ ਹੈ, ਰੋਜ਼ਗਾਰ ਮਿਲਣੇ ਚਾਹੀਦੇ ਹੈ?
ਉਹ ਜਿਹੜੇ
ਜਿਹੜੀਆਂ ਮੂਲਭੂਤ ਸੁਵਿਧਾਵਾਂ ਜਿਹੜੀਆਂ ਹੈਗੀਆਂ, ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ।
ਵਪਾਰ ਤੇ ਅਸਰ ਬਹੁਤ ਮਾੜਾ ਪੜ ਰਿਹਾ ਹੁਣ। ਤੇ ਚੰਗੇ ਆਉਣਗੇ, ਕੋਈ ਬਾਹਰੋਂ ਇੰਡਸਟਰੀ ਆਵੇ, ਉਹਦੇ ਪਿੱਛੇ ਬਹੁਤ ਵਧੀਆ ਕੰਮ ਹੋਊਗਾ ਸ਼ਹਿਰ ਦੇ ਵਿੱਚ।
ਇਹਨਾਂ ਦਾ ਪਾਣੀ ਸੀਵਰੇਜ ਬਹੁਤ ਮੁੱਦਾ, ਪਾਣੀ ਸੀਵਰ ਦਾ। ਪਹਿਲਾਂ ਤਾਂ ਗੰਦਾ ਪਾਣੀ ਪੀ ਰਹੇ ਹਾਂ ਅਸੀਂ। ਪਹਿਲਾਂ ਪਾਣੀ ਸੀਵਰ ਹੀ ਅੜਕਿਆ ਹੋਇਆ ਜੀ। ਅਸੀਂ ਪਹਿਲਾਂ ਸਕੂਲ ਤੇ ਹਸਪੀਟਲ ਦਾ ਕੀ ਮੰਗੀਏ? ਪਹਿਲਾਂ ਅਸੀਂ ਕਹਿੰਦੇ ਪਾਣੀ ਤੇ ਸੀਵਰ ਦਾ ਕੰਮ ਸਾਡਾ ਜਿਹੜਾ ਪੀਸਫੁਲ ਹੋਵੇ, ਗੰਦਗੀ ਦੂਰ ਹੋਵੇ।
ਹਾਂ, ਪਹਿਲਾਂ ਬਿਲਕੁਲ ਜਿਹੜੀਆਂ ਮੂਲਭੂਤ ਸੁਵਿਧਾਵਾਂ ਹੈਗੀਆਂ, ਪਹਿਲਾਂ ਉਹ ਜਿਹੜੀਆਂ ਮਿਲਣੀਆਂ ਜ਼ਰੂਰ ਜ਼ਰੂਰ ਮਿਲਣੀਆਂ ਚਾਹੀਦੀਆਂ ਹੈਗੀਆਂ ਤੇ ਨਾਲ ਦੀ ਨਾਲ ਦੂਸਰਾ ਵਿਕਾਸ ਵੀ ਹੋਣਾ ਚਾਹੀਦਾ ਤਾਂ ਜੋ ਜਿਹੜੇ ਆਪਣੇ ਬੱਚਿਆਂ ਦਾ ਭਵਿੱਖ ਸਿਕਿਉਰ ਹੋ ਸਕੇ।
ਉਹ ਹੀ ਨੀ ਪੂਰੀਆਂ ਹੋਈਆਂ ਸਾਨੂੰ। 40 ਸਾਲ ਹੋ ਗਏ ਜੀ ਸਾਨੂੰ ਤਾਂ ਆਪਦੀ ਉਮਰ ਚ ਵੇਖਦੇ, ਪਾਣੀ ਤੇ ਸੀਵਰ ਹੀ ਨੀ ਸਾਨੂੰ ਤਾਂ ਲੋਟ ਆਇਆ ਇੱਥੇ। ਅਸੀਂ ਹੋਰ ਕੁਝ ਮੰਗਣ ਜੋਗੇ ਨਹੀਂ ਰਹੇ। ਅਸੀਂ ਤਾਂ ਇਹੋ ਮੰਗਦੇ ਆ ਪਹਿਲਾਂ ਵੀ ਸਕੂਲ, ਦਵਾਈ, ਪੜ੍ਹਾਈ ਬੱਚਿਆਂ ਦੀ ਹੋਵੇ ਵਧੀਆ, ਆਹ ਸੀਵਰ ਪਾਣੀ ਦਾ ਵਧੀਆ ਅਰੇਂਜਮੈਂਟ ਹੋਵੇ। ਸਰਕਾਰਾਂ ਤੋਂ ਇਹੋ ਕੁਝ ਮੰਗਦੇ ਆ।
ਜੇ ਗਿੱਦੜਬਾਹਾ ਮੰਡੀ ਦੀ ਗੱਲ ਕਰੀਏ, ਗਿੱਦੜਬਾਹਾ ਮੰਡੀ ਦੇ ਵਿੱਚ ਐਡੇ ਧਨਾਂਤਰ ਜਿਹੜੇ ਹੈਗੇ ਆ, ਮਤਲਬ ਆਪਾਂ ਕਹਿ ਸਕਦੇ ਹੈਗੇ ਆ ਵੀ ਐਡੇ ਐਡੇ ਵੱਡੇ ਜਿਹੜੇ ਕੱਦਾਵਰ ਲੀਡਰ ਪੈਦਾ ਕੀਤੇ ਆ, ਪ੍ਰਕਾਸ਼ ਸਿੰਘ ਬਾਦਲ ਵਰਗੇ, ਹਰਚਰਨ ਸਿੰਘ ਵਰਗੇ, ਰਾਜਾ ਵੜਿੰਗ, ਮਨਪ੍ਰੀਤ ਬਾਦਲ, ਤੇ ਉਸ ਦੇ ਹਿਸਾਬ ਨਾਲ ਦੇਖੀਏ ਤੇ ਗਿੱਦੜਬਾਹਾ ਦਾ ਕਿੰਨਾ ਕੁ ਵਿਕਾਸ ਹੋਇਆ?
ਉਸ ਹਿਸਾਬ ਨਾਲ ਤਾਂ ਸਾਨੂੰ ਕੋਈ ਲੱਗਦਾ ਨਹੀਂ ਕਿ ਇੱਕ ਪੈਸਾ ਵੀ ਨੀ ਲੱਗਦਾ। ਇਹ ਸਾਨੂੰ ਡਿੰਪੀ ਢਿੱਲੋਂ ਤੋਂ ਆਸ ਹੈ ਵੀ ਸਰਕਾਰ ਇਹਦੀ ਬਣੇ ਤੇ ਕੋਈ ਡਿਵੈਲਪਮੈਂਟ ਕਰੇ ਜੀ। ਲੱਗਦਾ ਬੰਦਾ ਚੰਗਾ ਹੈ, ਵਾਅਦੇ ਦਾ ਪੱਕਾ ਐਮਐਲਏ। ਬਾਕੀ ਮੌਜੂਦਾ ਸਰਕਾਰ ਦਾ ਫਰਕ ਹੈ ਜੀ।
ਇਹਦਾ ਸਰਕਾਰ ਦਾ ਵੀ ਬਹੁਤ ਫਰਕ
ਦੇਖੋ, ਸਾਰੇ ਜਿਹੜੇ ਤਕਰੀਬਨ ਲੋਕ ਜਿਹੜੇ ਡਿੰਪੀ ਢਿੱਲੋਂ ਵੱਲ ਲਈ ਜਿਹੜੇ ਉਹਨਾਂ ਦਾ ਇਸ਼ਾਰਾ ਡਿੰਪੀ ਢਿੱਲੋਂ ਵੱਲ ਹੀ ਜਾ ਰਿਹਾ ਹੈਗਾ।
ਜ਼ਮੀਨੀ ਪਾਣੀ ਖਰਾਬ ਹੋਣ ਕਾਰਨ ਨਾ, ਜ਼ਮੀਨੀ ਪਾਣੀ ਖਰਾਬ ਹੋ ਗਿਆ।
ਹਾਂਜੀ,
ਹੁਣ ਊਸ਼ਾ ਕੋਟੋ ਫੈਕਟਰੀ ਲੈ ਲਈਏ, ਬੈਂਟਾਬਾਦ ਲੈ ਲਈਏ, ਪੀਣ ਵਾਲਾ ਪਾਣੀ ਹੈ ਨਹੀਂ। ਤੁਸੀਂ ਕੁਰਲੀ ਵੀ ਨਹੀਂ ਕਰ ਸਕਦੇ, ਏਦਾਂ ਗੰਦਾ ਪਾਣੀ ਹੋਇਆ ਪਿਆ। ਤੇ ਵਾਟਰ ਵਾਲ ਦਾ ਸੀਵਰ ਦਾ ਆਉਂਦਾ ਨਹੀਂਗਾ। ਸਭ ਤੋਂ ਵੱਡੀ ਦਿੱਕਤ ਆ ਹੈ ਆ ਜੀ। ਤੇ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਕੰਮ ਇਹਨਾਂ ਨੂੰ ਆਹ ਕਰਨਾ ਚਾਹੀਦਾ।
ਤੁਹਾਨੂੰ ਲੱਗਦਾ ਵੀ ਉਹ ਕਰਨਗੇ ਇਹ ਕੰਮ?
ਲੱਗਦਾ ਸੀ ਪੂਰੇ ਪੂਰੇ ਸ਼ਹਿਰ ਨੂੰ ਉਮੀਦ ਹੈ ਇਸ ਚੀਜ਼ ਦੀ।
ਤੁਸੀਂ ਦੇਖ ਸਕਦੇ ਹੋ ਸਾਰੇ ਜਿਹੜੇ ਤਕਰੀਬਨ ਡਿੰਪੀ ਢਿੱਲੋਂ ਵੱਲ ਹੀ ਜਿਹੜਾ ਇਸ਼ਾਰਾ ਜਾ ਰਿਹਾ ਹੈ ਤੇ ਸਾਡੇ ਵੀਰ ਰੂਮੀ ਵਾਲੀਆ ਜੀ ਵੀ ਸਾਡੇ ਨਾਲ ਆਏ ਨੇਗੇ। ਵਾਲੀਆ ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਤਾਂ Nagar Bani ਟੈਲੀਵਿਜ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਇੱਥੇ ਪਹੁੰਚੇ ਨੇ ਸਾਡੇ ਸੋਨੀ ਜੀ। ਮੈਂ ਸਭ ਤੋਂ ਪਹਿਲਾਂ ਇੰਨੀ ਵਧੀਆ ਇਲੈਕਸ਼ਨ ਹੋਣ ਦਾ, 70 ਸਾਲਾਂ 'ਚ, 75 ਸਾਲਾਂ 'ਚ ਪਹਿਲੀ ਵਾਰ ਇੰਨੀ ਪੀਸਫੁਲ ਇਲੈਕਸ਼ਨ ਹੋਈ ਹੈ, ਪ੍ਰਸ਼ਾਸਨ ਦਾ, ਸਾਰੇ ਅਫਸਰ ਸਾਹਿਬਾਨ ਦਾ, ਸਾਰੀ ਪਬਲਿਕ ਦਾ, ਸਾਰੇ ਲੀਡਰ ਸਾਹਿਬਾਨ ਦਾ ਤੇ ਸਾਡੇ ਤਿੰਨੇ ਕੈਂਡੀਡੇਟਾਂ ਦਾ ਬਹੁਤ ਧੰਨਵਾਦ ਕਰਦਾ ਕਿ ਬਗੈਰ ਕਿਸੇ ਨੋਇਸ ਤੋਂ, ਲੜਾਈ ਝਗੜੇ ਤੋਂ ਇੱਥੇ ਇਲੈਕਸ਼ਨ ਪੀਸਫੁਲ ਹੋਇਆ। ਐਸਐਸਪੀ ਸਾਹਿਬ, ਐਸਐਚਓ ਸਾਹਿਬ, ਸਾਡੇ ਡੀਐਸਪੀ ਸਾਹਿਬ, ਸਭ ਦਾ ਮੈਂ ਬਹੁਤ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਸਾਰੇ ਦਾ। ਬਾਕੀ ਹਾਰ ਜਿੱਤ ਤਾਂ ਪਰਮਾਤਮਾ ਨੂੰ ਪਤਾ। ਮੰਡੀ ਅੱਜ ਬਹੁਤ ਖੁਸ਼ ਹੈ, ਮੰਡੀ ਦੀ ਇਸੇ ਜਿੱਤ ਹੈ ਕਿ ਬਗੈਰ ਲੜਾਈ ਝਗੜੇ ਕਿਸੇ ਨੋਇਸ ਤੋਂ ਪਹਿਲੀ ਵਾਰ ਗਿੱਦੜਬਾਹਾ ਇਲੈਕਸ਼ਨ ਸਹੀ ਹੋਇਆ। ਬਹੁਤ ਬਹੁਤ ਧੰਨਵਾਦ।
ਤੁਹਾਨੂੰ ਕੀ ਲੱਗਦਾ ਵੀ ਐਤਕੀ ਵਾਰ ਜਿਹੜਾ ਫਤਵਾ ਕਿਹੜੇ ਪਾਸੇ ਜਾ ਰਿਹਾ ਹੈ?
ਇਹ ਤਾਂ ਪਬਲਿਕ ਦੱਸੂਗੀ।
ਨਹੀਂ, ਫਿਰ ਵੀ ਮਤਲਬ ਲੋਕਾਂ ਦਾ ਵਿਊ ਕੀ ਹੈ? ਜੇ ਤੁਸੀਂ ਵੀ ਵਿਚਰਦੇ ਹੋ ਲੋਕਾਂ ਦੇ ਵਿੱਚ, ਜਾਣੇ ਕਰਦੇ ਹੋ, ਕੀ ਵਿਚਰਦੇ ਹੋ, ਕੀ ਲੱਗ ਰਿਹਾ ਹੈ?
ਦੇਖੋ, ਸ਼ਹਿਰੀ ਕੈਂਡੀਡੇਟ ਨੂੰ ਵੋਟ ਸੁਣਦੇ ਆ ਕਿ ਬਹੁਤ ਜ਼ਿਆਦਾ ਪਈ, ਜਿਹੜਾ ਲੋਕਲ ਕੈਂਡੀਡੇਟ ਹੈ।
ਤੁਹਾਨੂੰ ਲੱਗਦਾ ਡਿੰਪੀ ਢਿੱਲੋਂ ਸੀਟ ਕੱਢਣਗੇ?
ਹਾਂ, ਲੱਗਦਾ ਕਿ ਜਿੱਤ।
ਜ਼ਿਆਦਾਤਰ ਜਿਹੜਾ ਇਸ਼ਾਰਾ ਡਿੰਪੀ ਢਿੱਲੋਂ ਵੱਲ ਹੀ ਜਾ ਰਿਹਾ ਹੈਗਾ। ਡਿੰਪੀ ਢਿੱਲੋਂ ਨੂੰ ਹੀ ਲੋਕ ਜਿਹੜਾ ਪ੍ਰੈਫਰੈਂਸ ਦੇ ਰਹੇ ਨੇ ਕਿ ਡਿੰਪੀ ਢਿੱਲੋਂ ਹੀ ਜਿਹੜੀ ਸੀਟ ਕੱਢਣਗੇ। ਹੋਰ ਵੀ ਅਸੀਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਹੋਰ ਕੋਈ ਗੱਲਬਾਤ ਕਰਨ ਦੇ ਸਾਹਮਣੇ ਆਉਂਦਾ ਹੈਗਾ ਤਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਇਸੇ ਤਰ੍ਹਾਂ ਬਣੇ ਰਹੋ Nagar bani ਨਾਲ ਤੇ ਤੁਹਾਨੂੰ ਪਲ ਪਲ ਦੀ ਅਸੀਂ ਜਾਣਕਾਰੀ ਦਿੰਦੇ ਰਵਾਂਗੇ। ਕਰ ਦਿਓ। ਜੈਨ ਸਾਹਿਬ ਸਾਡੇ ਨਾਲ ਜੁੜ ਚੁੱਕੇ ਨੇ। ਜੈਨ ਸਾਹਿਬ, ਕੀ ਕਹਿਣਾ ਚਾਹੋਗੇ? ਇਲੈਕਸ਼ਨ ਦੀ ਗੱਲ ਕਰੀਏ ਆਪਾਂ, ਇਲੈਕਸ਼ਨ ਜਿਹੜਾ ਸਿਵਲ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈਗਾ, ਉਹਨਾਂ ਦੀ ਭੂਮਿਕਾ ਕਿਸ ਤਰ੍ਹਾਂ ਦੀ ਰਹੀ?
ਬਹੁਤ ਵਧੀਆ ਰਹੀ ਜੀ, ਅਮਨ ਸ਼ਾਂਤੀ ਨਾਲ ਇਲੈਕਸ਼ਨ ਹੋਇਆ ਜੀ, ਬਹੁਤ ਵਧੀਆ ਹੋਇਆ ਜੀ।
ਤੁਹਾਨੂੰ ਕੀ ਲੱਗ ਰਿਹਾ, ਕਿਹਦੇ ਵੱਲ ਹਵਾ ਕਿਹੜੇ ਪਾਸੇ ਜਾ ਰਹੀ ਹੈ?
ਦੇਖੋ ਜੀ, ਇਹ ਤਾਂ 23 ਤਰੀਕ ਨੂੰ ਹੀ ਪਤਾ ਲੱਗੂ। ਇਹ ਕਹਿਣ ਦੀਆਂ ਗੱਲਾਂ ਜੀ, ਕੀ ਹੋਣਾ ਜੀ। ਪਰ ਵੀ ਇੰਨਾ ਹੈ ਜੀ, ਵਧੀਆ ਸ਼ਾਂਤੀ ਨਾਲ ਇਲੈਕਸ਼ਨ ਹੋਇਆ।
ਵੀਰ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਕੀ ਕਹਿਣਾ ਚਾਹੋਗੇ?
ਬਸ ਠੀਕ ਹੈ ਜੀ, ਵਧੀਆ ਅਮਨ ਸ਼ਾਂਤੀ ਨਾਲ, ਜਿਵੇਂ ਜੈਨ ਸਾਹਿਬ ਨੇ ਦੱਸਿਆ, ਵਧੀਆ ਹੋਇਆ ਜੀ ਇਲੈਕਸ਼ਨ।
ਪਿਛਲੇ ਵਾਰੀ ਤੁਹਾਡੀ ਵੀਡੀਓ ਵੀ ਵਾਇਰਲ ਹੋਈ ਸੀਗੀ ਵੀ ਜਿਹੜਾ ਇਲੈਕਸ਼ਨ ਦੇ ਵਿੱਚ ਜਿਹੜਾ ਸੀਵਰੇਜ ਪਾਣੀ ਨੂੰ ਲੈ ਕੇ ਤੁਹਾਡੀ ਮੇਰੇ ਹਿਸਾਬ ਨਾਲ ਸ਼ਾਇਦ ਵੀਡੀਓ ਸੀਗੀ, ਮੇਰੇ ਵੱਲੋਂ ਵੀ ਚਲਾਈ ਗਈ ਸੀ।
ਹਾਂਜੀ, ਹਾਂਜੀ, ਹਾਂਜੀ।
ਤੇ ਕੀ ਲੱਗਦਾ ਹੈ ਕਿ ਵੀ ਉਹ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਦੂਰ ਹੋਣਗੀਆਂ?
ਉਹ ਤਾਂ ਜੇ ਹੋ ਗਈਆਂ ਤਾਂ ਠੀਕ ਹੈ, ਨਹੀਂ 27 ਫੇਰ ਕਿਹੜਾ ਦੂਰ ਹੈ ਜੀ।
ਤੁਹਾਨੂੰ ਲੱਗਦਾ ਵੀ ਡਿੰਪੀ ਢਿੱਲੋਂ ਕੰਮ ਕਰਵਾਊਗਾ?
ਜੇ ਕਰਵਾਊਗਾ ਤਾਂ ਜੀ ਬਾਦਸ਼ਾਹੀ ਜੀ, ਨਹੀਂ ਤਾਂ ਫਿਰ ਤੁਹਾਡੇ ਮੂਹਰੇ ਹੀ ਹੈ, ਜੋ ਕੁਝ ਹੋਇਆ ਉਹ ਤਾਂ ਹੋਣਾ ਹੀ ਹੈ।
ਤੁਹਾਨੂੰ ਲੱਗਦਾ ਵੀ ਗਿੱਦੜਬਾਹਾ ਮੰਡੀ ਇੱਕ ਅਜਿਹੀ ਮੰਡੀ ਹੈ ਜਿਹੜੀ ਅਰਸ਼ ਤੋਂ ਫਰਸ਼ ਤੇ ਵੀ ਪਹੁੰਚਾ ਦਿੰਦੀ ਤੇ ਫਰਸ਼ ਤੋਂ ਅਰਸ਼ ਤੇ ਵੀ ਲਾਹ ਦਿੰਦੀ?
ਬਸ ਜੀ, ਬਸ ਤੁਸੀਂ ਆਪ ਹੀ ਕਹਤਾ ਢੱਲਾ ਸਾਹਿਬ, ਇਹ ਅਰਸ਼ ਤੋਂ ਫਰਸ਼ ਹੀ ਹੋਊਗਾ ਜੀ, ਤੇ ਫਰਸ਼ ਤੋਂ ਅਰਸ਼ ਹੈ ਜੀ। ਬਾਦਸ਼ਾਹ ਵੀ ਬਣਾ ਦਿੰਦੀ ਹੈ ਤੇ ਭਿਖਾਰੀ ਵੀ ਬਣਾ ਦਿੰਦੀ ਹੈ। ਇਹ ਲੋਕ ਹੈ, ਰੱਬ ਹੈ, ਪਰਮਾਤਮਾ ਹੈ।
ਕੀ ਉਮੀਦ ਕੀ ਕਰੋਗੇ ਡਿੰਪੀ ਢਿੱਲੋਂ ਤੋਂ? ਕੀ ਕਿਹਾ ਜੀ?
ਉਮੀਦ ਤਾਂ ਬਸ ਇਹੀ, ਸਭ ਤੋਂ ਜਿਹੜੀਆਂ ਵੱਡੀਆਂ ਸਮੱਸਿਆ ਹੈ ਵੀ ਇਹਨਾਂ ਦੀ ਹੱਲ ਹੋਵੇ। ਸਮੱਸਿਆ ਦੋ ਹੀ ਹੈ, ਉਦੋਂ ਵੀ ਅਸੀਂ ਦੱਸਿਆ ਸੀ ਤੇ ਅੱਜ ਵੀ ਅਸੀਂ ਕਹਿੰਦੇ ਆ ਵੀ ਨਾ ਪਾਣੀ ਪੀਣ ਨੂੰ ਹੈ ਤੇ ਨਾ ਪਾਣੀ ਡੋਲਣ ਨੂੰ ਹੈ ਇੱਥੇ।
ਤੁਸੀਂ ਦੇਖ ਸਕਦੇ ਹੋ ਜ਼ਿਆਦਾਤਰ ਜਿਹੜਾ ਰੁਝਾਨ ਡਿੰਪੀ ਢਿੱਲੋਂ ਵੱਲ ਹੀ ਜਾ ਰਿਹਾ ਹੈਗਾ।
ਮਾਮਾ ਜੀ ਸਾਡੇ ਨਾਲ ਜੁੜੇ ਨੇ, ਮਾਮਾ ਜੀ ਨੂੰ ਪੁੱਛਦੇ। ਮਾਮਾ ਜੀ, ਕੀ ਕਹਿਣਾ ਤੁਹਾਨੂੰ ਸਿਵਲ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ?
ਬਹੁਤ ਵਧੀਆ ਰੋਲ ਰਿਹਾ ਜੀ, ਬਹੁਤ ਵਧੀਆ। ਐਸਐਸਪੀ ਸਾਹਿਬ ਵਧਾਈ ਦੇ ਪਾਤਰ ਨੇ, ਸਮੁੱਚੀ ਉਹਨਾਂ ਦੀ ਟੀਮ ਬਹੁਤ ਵਧੀਆ।
ਕੀ ਲੱਗਦਾ ਹੈਗਾ ਕਿ ਕਿਹਦੇ ਕਿਹਦੇ ਵੱਲ ਹਵਾ ਜਿਹੜੀ ਜਾ ਰਹੀ ਹੈ?
ਬਾਈ ਡਿੰਪੀ ਵੱਲ।
ਡਿੰਪੀ ਵੱਲ ਜਾ ਰਹੀ ਹੈ। ਲੱਗਦਾ ਤੈਨੂੰ ਡਿੰਪੀ ਸੀਟ ਕੱਢੂਗਾ ਜੀ?
ਸ਼ੋਰ ਹੈ।
ਮੰਡੀ ਦਾ ਕਿੰਨਾ ਕੁ ਸਾਥ ਰਿਹਾ?
ਬਹੁਤ ਸਾਥ ਰਿਹਾ ਜੀ ਮੰਡੀ ਦਾ ਵੀ। ਮੰਡੀ ਦੇ ਬਹੁਤ ਸਾਥ।
ਐਤਕੀ ਮੰਡੀ ਜਿਹੜੀ ਮੰਡੀ ਦੀ ਗੱਲ ਕਰੀਏ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੋਟ ਪਾਈ ਹੈ ਸਹਿਮਤੀ ਦੇ ਆਧਾਰ ਤੇ?
ਭਾਈ ਭਾਈ, ਸੰਮਤੀ ਦੇ ਆਧਾਰ ਤੇ, ਬਹੁਤ ਸੰਮਤੀ ਦੇ ਆਧਾਰ ਤੇ, ਬਹੁਤ ਸੰਮਤੀ ਹੈ ਮੰਡੀ ਦਾ।
ਵੀਰ ਜੀ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕੀ ਕਹਿਣਾ ਚਾਹੋਗੇ ਸਿਵਲ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਰਵੱਈਆ?
ਬਹੁਤ ਵਧੀਆ ਪ੍ਰਸ਼ਾਸਨ ਦਾ ਰਵੱਈਆ ਰਿਹਾ ਜੀ, ਬਹੁਤ ਪੀਸਫੁਲ ਰਿਹਾ। ਉਹਨਾਂ ਨੇ ਕੋਈ ਵੀ ਸੀਵਰੇਜ ਨਹੀਂ ਪ੍ਰਸ਼ਾਸਨ ਨੇ।
ਕੀ ਲੱਗਦਾ ਕਿਹਦੇ ਵੱਲ ਹਵਾ ਜਾ ਰਹੀ ਹੈ?
ਹਵਾ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ ਜੀ, ਐਕਚੁਅਲੀ ਮਤਲਬ ਲੋਕਾਂ ਦੇ ਮਨਾਂ ਬਾਰੇ ਕੁਝ ਕਹਿ ਨਹੀਂ ਸਕਦੇ ਜੀ। ਹਰੇਕ ਬੰਦਾ ਆਪਣਾ ਸੇਮ ਹੋ ਕੇ ਚੱਲਦਾ ਹੈ। ਵੋਟ ਉਹਨਾਂ ਦਾ ਮਨ ਹੈ, ਜਿੱਥੇ ਵੋਟ ਤਾਂ ਮਨ ਹੀ ਪੈਂਦੀ ਹੈ, ਕਿਤੇ ਪ੍ਰੈਸ਼ਰ ਨਾਲ ਵੋਟ ਤਾਂ ਪੈਂਦੀ ਨਹੀਂ ਜੀ।
ਬਿਲਕੁਲ ਬਿਲਕੁਲ, ਤੁਹਾਡਾ ਕਹਿਣਾ ਪ੍ਰੈਸ਼ਰ ਨਾਲ ਵੋਟ ਨਹੀਂ ਪੈਂਦੀ, ਪਰ ਜਿਹੜੀ ਲੋਕਾਂ ਦੀ ਜੇ ਆਪਾਂ ਆਵਾਜ਼ ਕਰੀਏ, ਆਪਾਂ ਤੁਹਾਡੀ ਗੱਲ ਨਹੀਂ ਕਰ ਰਹੇ, ਬੇਸਿਕਲੀ ਤੁਹਾਡੀ ਇਕੱਲੇ ਦੀ ਗੱਲ ਨਹੀਂ ਕਰ ਰਹੇ, ਲੋਕਾਂ ਦੇ ਵਿੱਚ ਕੀ ਹਵਾ ਚੱਲ ਰਹੀ ਹੈ?
ਲੋਕ ਤਾਂ ਹੀ ਕੰਮਾਂ ਵੱਲ ਦੇਖ ਰਹੇ ਆ ਵੀ ਜਿਹੜੇ ਬੰਦੇ ਨੇ ਪਹਿਲਾਂ ਕੰਮ ਕਰਾਏ ਆ, ਉਹਦਾ ਬੈਨੀਫਿਟ ਤਾਂ ਮਿਲਦਾ ਹੀ ਮਿਲਦਾ ਹੈ।
ਠੀਕ ਹੈ।
ਕੰਮ ਦੇਖਦੇ ਆ ਸਭ ਨੂੰ, ਕੀ ਕੀ ਕੰਮ ਹੋਏ ਆ ਮੰਡੀ ਦੇ ਵਿੱਚ, ਉਹ ਕਿਸੇ ਨੂੰ ਕਹਿਣ ਦੀ ਲੋੜ ਨਹੀਂ।
ਦੇਖੋ, ਤਿੰਨੇ ਹੀ ਜਿਹੜੇ ਉਮੀਦਵਾਰ ਸੀਗੇ, ਤਿੰਨੇ ਹੀ ਧਨਾਤਰ ਉਮੀਦਵਾਰ ਸੀਗੇ। ਜੇਕਰ ਮਨਪ੍ਰੀਤ ਬਾਦਲ ਦੀ ਗੱਲ ਕਰੀਏ ਤਾਂ ਉਹ ਸੈਂਟਰ ਦੇ ਵਿੱਚ ਨੇ ਤੇ ਜੇ ਕਾਂਗਰਸ ਦੇ ਬੀਬਾ ਅੰਮ੍ਰਿਤਾ ਵੜਿੰਗ ਦੀ ਗੱਲ ਕਰੀਏ ਤਾਂ ਉਹ ਆਪੋਜੀਸ਼ਨ ਦੇ ਵਿੱਚ ਨੇ ਤੇ ਹਰਦੀਪ ਸਿੰਘ ਡਿੰਪੀ ਦੀ ਢਿੱਲੋਂ ਦੀ ਗੱਲ ਕਰੀਏ ਤਾਂ ਉਹ ਸੱਤਾਧਾਰੀ ਪਾਰਟੀ ਦੇ ਵਿੱਚ ਨੇ ਹੈਗੇ।
ਬਿਲਕੁਲ ਬਿਲਕੁਲ।
ਤੇ ਕਿਹਦਾ ਬੈਨੀਫਿਟ ਜਿਹੜਾ ਗਿੱਦੜਬਾਹਾ ਨੂੰ ਜ਼ਿਆਦਾ ਰਹੂਗਾ ਜੇਕਰ ਕੋਈ ਜਿਹੜਾ ਵੀ
ਬੈਨੀਫਿਟ ਤਾਂ ਜੀ ਮਤਲਬ ਕੁਝ ਕਹਿ ਨਹੀਂ ਸਕਦੇ, ਸਰਕਾਰਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੁੰਦਾ ਹੈ। ਜਿਸ ਤਰ੍ਹਾਂ ਹੁਣ ਆਪ ਪਾਰਟੀ ਦੀ ਸਰਕਾਰ ਚੱਲ ਰਹੀ ਹੈ 2 ਸਾਲ, ਉਹਦਾ ਵੀ ਬੈਨੀਫਿਟ ਮਿਲੇਗਾ। ਸੈਂਟਰ ਗਵਰਨਮੈਂਟ ਦਾ ਵੀ ਕੁਝ ਸਕੀਮਾਂ ਸੈਂਟਰ ਗਵਰਨਮੈਂਟ ਤੋਂ ਆਉਂਦੀਆਂ, ਉਹਦਾ ਵੀ ਲੋਕਾਂ ਨੂੰ ਬੈਨੀਫਿਟ ਮਿਲਦਾ ਹੈ। ਬਾਕੀ ਮਤਲਬ ਜਿਹੜੇ ਕਾਂਗਰਸ ਦੇ ਕੈਂਡੀਡੇਟ ਹੈ, ਉਹ ਆਲਰੇਡੀ ਕੰਮ ਕਰ ਹੀ ਰਹੇ ਹੈ। ਉਹ ਵੀ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਹੈ, ਲੁਧਿਆਣੇ ਤੋਂ ਐਮਪੀ ਵੀ ਹੈ, ਉਹ ਵੀ ਫੰਡ ਵਗੈਰਾ ਆਪਦੇ ਇਲਾਕੇ ਨੂੰ ਦਿੰਦੇ ਹੈ। ਇਸ ਕਰਕੇ ਸਹਿਯੋਗ ਤਾਂ ਗਿੱਦੜਬਾਹੇ ਨੂੰ ਸਭ ਦਾ ਹੀ ਹੈ।
ਗਿੱਦੜਬਾਹੇ ਦਾ ਵਿਕਾਸ ਕਿਸ ਕਿਸ ਆਧਾਰ ਤੇ ਹੋਣਾ ਚਾਹੀਦਾ? ਕੀ ਕੀ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ?
ਮੇਨ ਤਾਂ ਹੁਣ ਪਾਣੀ ਤੇ ਸੀਵਰੇਜ ਦੀ ਪ੍ਰੋਬਲਮ ਹੈ ਜੀ ਵੱਡੀ ਸਭ ਤੋਂ ਜਿਹੜੀ ਸਮੱਸਿਆ ਲੋਕਾਂ ਦੀ। ਹੋਰ ਤਾਂ ਸਾਰੀਆਂ ਚਲੋ ਚੱਲਦੀਆਂ ਰਹਿੰਦੀਆਂ, ਜਿਹੜਾ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਵੀ ਸੀਵਰੇਜ ਦਾ ਹੱਲ ਹੋਣਾ ਚਾਹੀਦਾ ਹੈ। ਚਾਹੇ ਤਾਂ ਇਹਦਾ ਸਾਰਾ ਸੀਵਰੇਜ ਬਦਲ ਕੇ ਨਵਾਂ ਹੋਵੇ, ਚਾਹੇ ਇਹਨੂੰ ਰਿਪੇਅਰ ਕਰਕੇ ਪਾਈਪਾਂ ਵਗੈਰਾ ਬਦਲੀਆਂ ਜਾਣ। ਬਾਕੀ ਵਾਟਰ ਸਪਲਾਈ ਦੀ ਜਿਹੜੀ ਮਿਕਸਿੰਗ ਵਗੈਰਾ ਹੋ ਰਹੀ ਹੈ, ਉਹਨੂੰ ਬੰਦ ਕਰਕੇ ਉਹ ਮਤਲਬ ਸਾਫ਼ ਸੁਥਰਾ ਪਾਣੀ ਲੋਕਾਂ ਨੂੰ, ਇਹ ਮੁੱਢਲੀਆਂ ਸਹੂਲਤਾਂ ਲੋਕਾਂ ਦੀਆਂ ਇਹ ਮਿਲਣੀਆਂ ਚਾਹੀਦੀਆਂ।
ਇਸ ਤਰ੍ਹਾਂ ਨਹੀਂ ਲੱਗਦਾ ਵੀ ਗਿੱਦੜਬਾਹਾ ਦੇ ਵਿੱਚ ਕੋਈ ਵੱਡੀ ਇੰਡਸਟਰੀ ਲੱਗਣੀ ਚਾਹੀਦੀ ਹੈ ਜਾਂ ਕੋਈ ਇਸ ਤਰ੍ਹਾਂ ਦੇ ਕੰਮਕਾਰ ਹੋਣੇ ਚਾਹੀਦੇ ਜਿਹੜੇ ਆਪਣੇ ਬੱਚੇ ਬਾਹਰ ਜਾ ਰਹੇ ਨੇ ਜਾਂ ਕਿਤੇ ਹੋਰ ਜਾ ਰਹੇ ਨੇਗੇ ਜਾਂ ਬਾਹਰ ਬਾਹਰ ਕੰਮ ਕਰਨ ਜਾ ਰਹੇ ਨੇ, ਇੱਥੇ ਹੀ ਉਹਨਾਂ ਨੂੰ ਰੋਜ਼ਗਾਰ ਮਿਲੇ ਆਪਣੇ ਬੱਚਿਆਂ ਨੂੰ?
ਇੰਡਸਟਰੀ ਤਾਂ ਲੱਗਣੀ ਚਾਹੀਦੀ ਹੈ ਜੀ, ਪਰ ਪੰਜਾਬ ਦੇ ਜੇ ਹਾਲਾਤ ਹੈ ਨਹੀਂ ਇੰਡਸਟਰੀ ਦੇ, ਇੰਡਸਟਰੀ ਕੋਈ ਆ ਹੀ ਨਹੀਂ ਰਹੀ ਪੰਜਾਬ ਦੇ ਵਿੱਚ। ਤੁਸੀਂ ਦੇਖੋ 2-2.5 ਸਾਲਾਂ 'ਚ ਕਿੰਨਾ ਕੁ ਨਿਵੇਸ਼ ਹੋਇਆ ਪੰਜਾਬ ਦੇ ਵਿੱਚ।
ਕਿਉਂਕਿ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇ ਹੈ, ਕਿਤੇ ਕਿਸਾਨਾਂ ਦੇ ਮਸਲੇ ਖੜੇ ਹੋ ਜਾਂਦੇ ਆ, ਰੋਜ਼ ਜਾਮ ਰਹਿੰਦੇ ਆ ਪੰਜਾਬ ਦੇ ਵਿੱਚ, ਲਾਅ ਐਂਡ ਆਰਡਰ ਦਾ ਬਹੁਤ ਵੱਡਾ ਮਸਲਾ ਖੜਾ ਹੋਇਆ ਖੜਾ ਹੈ। ਇਸ ਕਰਕੇ ਇੰਡਸਟਰੀ ਕੋਈ ਮੂੰਹ ਹੀ ਨਹੀਂ ਕਰ ਰਿਹਾ ਪੰਜਾਬ ਵੱਲ। ਜ਼ਰੂਰਤ ਤਾਂ ਬਹੁਤ ਵੱਡੀ ਹੈ ਇੰਡਸਟਰੀ ਦੀ ਇੱਥੇ।
ਜੇ ਹਰਿਆਣੇ ਦੀ ਗੱਲ ਕਰੀਏ, ਹਰਿਆਣਾ ਤੇ ਪੰਜਾਬ ਦਾ ਬੜਾ ਫਰਕ ਪੈ ਗਿਆ, ਹਰਿਆਣਾ ਪੰਜਾਬ ਨੂੰ ਕਿਤੇ ਅੱਗੇ?
ਹਰਿਆਣਾ ਤਾਂ ਜੀ ਪੰਜਾਬ ਨਾਲੋਂ ਬਹੁਤ ਜ਼ਿਆਦਾ ਅੱਗੇ ਹੈ ਜੀ। ਹਰਿਆਣੇ ਦਾ ਜਿਹੜਾ GST collection ਹੈ, ਕੱਲੀ ਗੁੜਗਾਵਾਂ ਦੀ ਉਨੀ ਕਲੈਕਸ਼ਨ ਹੈ ਜਿੰਨੇ ਸਾਰੇ ਪੰਜਾਬ ਦੀ ਹੈ। ਆਪਾਂ ਹਰਿਆਣੇ ਦੀ ਤਾਂ ਮੁਕਾਬਲਾ ਕਰ ਹੀ ਨਹੀਂ ਸਕਦਾ ਪੰਜਾਬ ਕਿਸੇ ਲਈ। ਬਹੁਤ ਵੱਡੀ ਇੰਡਸਟਰੀ ਹੈ ਹਰਿਆਣੇ ਦੇ ਵਿੱਚ।
ਦੇਖੋ, ਲੋਕਾਂ ਦੇ ਅਸੀਂ ਵੱਖ-ਵੱਖ ਲੋਕਾਂ ਦੇ ਵਿਊ ਜਿਹੜੇ ਲੈ ਰਹੇ ਹੈਗੇ ਆ, ਵੱਖ-ਵੱਖ ਲੋਕਾਂ ਦਾ ਕੀ ਕਹਿਣਾ ਹੈਗਾ ਤੇ ਕੀ ਉਹਨਾਂ ਦੀ ਗੱਲਬਾਤ ਹੈਗੀ ਹੈ। ਹੋਰ ਵੀ ਬੰਦਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਕੀ ਕੀ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ। ਸਭ ਤੋਂ ਵਧੀਆ ਕੋਈ ਲੜਾਈ ਝਗੜਾ ਨਹੀਂ ਹੋਇਆ, ਉਹ ਸਭ ਤੋਂ ਵਧੀਆ ਆਨੰਦ ਦੀ ਗੱਲ, ਉਹ ਆ ਖੁਸ਼ੀ ਦੀ ਗੱਲ। ਸਾਰੇ ਭੈਣ ਭਰਾ ਰਲ ਕੇ ਰਹੀਦੇ, ਯਾਰ ਦੋਸਤ ਉਵੇਂ ਖੜੇ, ਕੋਈ ਪਾਰਟੀ ਦਾ ਭੇਦ ਨਹੀਂ, ਕਿਸੇ ਨਾਲ ਨਹੀਂ ਗੱਲਬਾਤ, ਸਾਰੇ
ਕੀ ਲੱਗ ਰਿਹਾ ਵੀ ਕੌਣ ਜਿਹੜਾ ਅੱਗੇ ਜਾ ਰਿਹਾ?
ਇਹ ਤਾਂ 23 ਤਰੀਕ ਹੀ ਦੱਸੂ ਜੀ, 10 ਵਜੇ ਪਤਾ ਹੀ ਲੱਗ ਜੂ, ਬਾਹਲਾ ਟਾਈਮ ਨਹੀਂ ਲੱਗਣਾ।
ਅੱਛਾ।
23 ਤਰੀਕ 10 ਵਜੇ।
ਨਹੀਂ, ਫਿਰ ਵੀ ਲੋਕਾਂ ਦੀ ਆਵਾਜ਼ ਕੀ ਹੈ?
ਇਹ ਜਿਹੜਾ ਜਿਹੜੀ ਪਾਰਟੀ ਦਾ ਉਹਦਾ ਕਹਿ ਦਿੰਦਾ ਜੀ, ਇਹਦਾ ਜਿਹੜਾ ਜਿਹੜੀ ਪਾਰਟੀ ਦਾ ਸਮਰਥਨ ਕਰਦਾ ਉਹਦਾ ਹੀ ਕਹਿੰਦਾ ਉਹਦਾ।
ਦੇਖੋ, ਜਿਹੜਾ ਵੀ ਜਿਹੜੀ ਪਾਰਟੀ ਨਾਲ ਸੰਬੰਧਿਤ ਹੈ, ਉਸੇ ਪਾਰਟੀ ਦਾ ਉਹ ਨਾਮ ਲੈ ਦਿੰਦਾ ਹੈ। ਕਾਰੀ ਸਾਹਿਬ ਸਾਡੇ ਨਾਲ, ਕੀ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਸਸਪੈਂਸ।
ਤੇ ਕੋਈ ਤੁਹਾਡੇ ਵਿਊ ਸਿਵਲ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ, ਕਿਸ ਤਰ੍ਹਾਂ ਇਲੈਕਸ਼ਨ ਕਿਸ ਤਰ੍ਹਾਂ ਰਹੇ ਆ? ਇਲੈਕਸ਼ਨ ਕਿਸ ਤਰ੍ਹਾਂ?
ਇਲੈਕਸ਼ਨ ਠੀਕ ਨੇ, ਸੁੱਖ ਸ਼ਾਂਤੀ ਨਾਲ ਵਧੀਆ।
ਕੋਈ ਦਿੱਕਤ ਪਰੇਸ਼ਾਨੀ? ਕੋਈ ਦਿੱਕਤ ਪਰੇਸ਼ਾਨੀ ਆਈ?
ਨਾ, ਕੋਈ ਦਿੱਕਤ ਪਰੇਸ਼ਾਨੀ ਨਹੀਂ।
ਕੋਈ ਦਿੱਕਤ ਪਰੇਸ਼ਾਨੀ? ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਸਿਵਲ ਪ੍ਰਸ਼ਾਸਨ ਦੀ ਗੱਲ ਕਰੀਏ, ਤਾਂ ਜਿਹੜੀ ਕੋਈ ਕਿਸੇ ਪ੍ਰਕਾਰ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਤੇ ਤੁਸੀਂ ਦੇਖ ਸਕਦੇ ਹੋ, ਚਾਹੇ ਇਲੈਕਸ਼ਨ ਖਤਮ ਹੋ ਚੁੱਕੇ ਨੇ, ਪਰ ਫਿਰ ਵੀ ਲੋਕਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਤੇ ਲੋਕ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰ ਰਹੇ ਨੇਗੇ ਤੇ ਲੋਕ ਇੱਕ ਦੂਜੇ ਨਾਲ ਸਲਾਹ ਮਸ਼ਵਰਾ ਹੀ ਕਰ ਰਹੇ ਨੇ। ਪਰ ਜ਼ਿਆਦਾਤਰ ਜੇ ਗੱਲਬਾਤ ਕੀਤੀ ਜਾਵੇ ਤਾਂ ਫਤਵਾ ਜਿਹੜਾ ਹੈਗਾ ਹੈ, ਡਿੰਪੀ ਢਿੱਲੋਂ ਵੱਲ ਜਾਂਦਾ ਹੋਇਆ ਨਜ਼ਰ ਆ ਰਿਹਾ ਹੈਗਾ। ਪਰ ਇਹ ਜਿਹੜੀਆਂ ਲੋਕਾਂ ਦੀਆਂ ਗੱਲਾਂ ਨੇ, ਲੋਕ ਚਰਚਾਵਾਂ ਨੇ, ਲੋਕਾਂ ਦੇ ਵਿਊ ਨੇ, ਇਹਨਾਂ ਦੇ ਵਿੱਚ ਸਾਡਾ ਜਿਹੜਾ ਸਿਰਫ ਤੁਹਾਨੂੰ ਦਿਖਾਉਣਾ ਸਾਡਾ ਕੰਮ ਹੈ ਵੀ ਲੋਕ ਕੀ ਕਹਿਣਾ ਚਾਹੁੰਦੇ ਨੇਗੇ। ਤੇ ਬਾਕੀ ਤਾਂ 23 ਤਰੀਕ ਨੂੰ ਜਿਹੜਾ ਰਿਜ਼ਲਟ ਫਾਈਨਲ ਹੋ ਜਾਏਗਾ, ਉਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਲੋਕਾਂ ਦਾ ਰੁਝਾਨ ਵਾਕਈ ਹੀ ਡਿੰਪੀ ਢਿੱਲੋਂ ਵੱਲ ਸੀ ਜਾਂ ਕੁਝ ਹੋਰ ਸੀਗਾ। ਇਹਦਾ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸੇ ਤਰ੍ਹਾਂ ਤੁਸੀਂ Nagar bani ਤੇ ਜੁੜੇ ਰਹੋ ਤੇ ਤੁਹਾਨੂੰ ਪਲ ਪਲ ਦੀਆਂ ਜਿਹੜੀਆਂ ਜਾਣਕਾਰੀ ਅਸੀਂ Nagar bani ਤੇ ਦਿੰਦੇ ਰਵਾਂਗੇ ਤੇ ਤੁਸੀਂ ਦੇਖਦੇ ਰਹੋ Nagar bani ਤੇ ਤੁਹਾਨੂੰ ਵਿਜ਼ੂਅਲ 1 ਮਿੰਟ ਦੇ ਹੋਰ ਅਸੀਂ ਦਿਖਾ ਦਿੰਦੇ ਹਾਂ।
ਸੀਪਾ ਜੀ ਸਾਡੇ ਨਾਲ ਜੁੜ ਚੁੱਕੇ। ਸੀਪਾ ਜੀ, ਕੀ ਕਹਿਣਾ ਚਾਹੋਗੇ, ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਰਿਹਾ?
ਚੱਲਾ ਸਾਹਿਬ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਸਾਡੇ ਹਿਸਾਬ ਨਾਲ ਪ੍ਰਸ਼ਾਸਨ ਜਿਹੜਾ ਇਲੈਕਸ਼ਨ ਹੈ ਬਹੁਤ ਪੀਸਫੁਲੀ ਹੋਇਆ। ਅਸੀਂ ਇਸ ਗੱਲ ਦੀ ਸਰਕਾਰ ਨੂੰ ਵਧਾਈ ਵੀ ਦਿੰਦੇ ਹਾਂ ਕਿ ਇਲੈਕਸ਼ਨ ਅੱਜ ਬਹੁਤ ਵਧੀਆ ਹੋਇਆ।
ਕੀ ਲੱਗਦਾ ਹੈ ਵੀ ਕੌਣ ਜਿਹੜਾ ਬਾਜੀ ਮਾਰੂਗਾ?
ਇਹ ਗੱਲ ਤਾਂ ਸਿੱਧੀ ਸਾਫ਼ ਸੁਥਰੀ ਹੈ ਜੀ, ਜਿਹੜਾ ਜਿਹੜੀ ਪਾਰਟੀ ਨਾਲ ਜੁੜਿਆ ਹੈ, ਉਸੇ ਪਾਰਟੀ ਦੇਖੋ, ਅਸੀਂ ਰਾਜਾ ਵੜਿੰਗ ਨਾਲ ਜੁੜੇ ਹੋਏ ਹਾਂ ਤਾਂ ਅਸੀਂ ਕਹਾਂਗੇ ਰਾਜਾ ਵੜਿੰਗ ਜੀ ਜਿੱਤਣਗੇ। ਹਰ ਇੱਕ ਦੇ ਸਮਰਥਕ ਨੇ ਆਪਦੀ ਪ੍ਰਸ਼ੰਸਾ ਹੀ ਕਰਨੀ ਹੈ।
ਪਰ ਲੱਗਦਾ ਵਿਕਾਸ, ਤੁਹਾਨੂੰ ਕੀ ਲੱਗਦਾ ਹੈ, ਵਿਕਾਸ ਕੌਣ ਕਰਾ ਸਕਦਾ ਹੈਗਾ ਗਿੱਦੜਬਾਹਾ ਮੰਡੀ ਦੀ ਜੇ ਵਿਕਾਸ ਦੀ ਗੱਲ ਕਰੀਏ?
ਵਿਕਾਸ ਤਾਂ ਹੀ ਹੁਣ ਲੋਕਾਂ ਨੇ ਦੇਖਣਾ ਕੌਣ ਕਰਾ ਸਕਦਾ। 13 ਸਾਲ ਹੋ ਗਏ ਰਾਜਾ ਵੜਿੰਗ ਨੂੰ ਇੱਥੇ ਆਏ ਨੂੰ ਤੇ ਲੋਕਾਂ ਨੇ ਦੇਖਣਾ ਵਿਕਾਸ ਕੌਣ ਕਰਾ ਸਕਦਾ। ਵਿਕਾਸ ਦੇ ਹਿਸਾਬ ਨਾਲ ਹੀ ਵੋਟ ਪਈ ਹੈ ਅੱਜ। 23 ਤਰੀਕ ਨੂੰ ਨਤੀਜਾ ਸਾਹਮਣੇ ਆ ਜਾਊਗਾ ਤੁਹਾਡੇ।
ਗਿੱਦੜਬਾਹਾ ਮੰਡੀ ਦੀ ਗੱਲ ਕਰੀਏ, ਗਿੱਦੜਬਾਹਾ ਮੰਡੀ ਨੇ ਇੰਨੇ ਇੰਨੇ ਧਨਾਤਰ ਜਿਹੜੇ ਆਪਾਂ ਕਹਿ ਸਕਦੇ ਹੈਗੇ ਆ ਵੱਡੇ ਵੱਡੇ ਜਿਹੜੇ ਕੱਦਾਵਰ ਲੀਡਰ ਦਿੱਤੇ ਨੇ, ਪਰ ਫਿਰ ਵੀ ਗਿੱਦੜਬਾਹਾ ਮੰਡੀ ਅੱਜ ਉੱਤੇ ਚੜੀ ਹੈ।
ਗਿੱਦੜਬਾਹਾ ਮੰਡੀ ਨੇ ਹੁਣ ਸੀਐਮ ਬਣਾਉਣਾ ਹੈ ਜੀ, ਤੁਸੀਂ ਤੁਹਾਡੇ ਅੱਗੇ ਹੈ। ਸੀਐਮ ਵੀ ਗਿੱਦੜਬਾਹਾ ਮੰਡੀ ਨੇ ਚੁਣਨਾ 27 ਦੇ ਵਿੱਚ।
ਪਹਿਲਾਂ ਵੀ ਸੀਐਮ ਗਿੱਦੜਬਾਹਾ ਮੰਡੀ ਤੋਂ ਹੀ ਬਣੇ ਸੀ।
ਤੇ ਉਹਨਾਂ ਨੇ ਕੁਝ ਨਹੀਂ ਕੀਤਾ ਤੇ ਫਿਰ ਉਹ ਪਿੱਛੇ ਵੀ ਕਿੱਥੇ ਦੇਖੋ, ਅੱਜ ਉਹਨਾਂ ਦਾ ਕੈਂਡੀਡੇਟ ਵੀ ਮੈਦਾਨ ਦੇ ਵਿੱਚ ਹੈ ਨਹੀਂਗਾ।
ਬਿਲਕੁਲ ਜੀ, ਬਿਲਕੁਲ, ਉਹਨਾਂ ਦਾ ਕਹਿਣਾ ਸੀ। ਸ਼ੰਟੀ ਜੀ ਸਾਡੇ ਨਾਲ ਜੁੜ ਚੁੱਕੇ ਨੇ। ਸ਼ੰਟੀ ਜੀ, ਕਿਸ ਕਿਸ ਤਰ੍ਹਾਂ ਦਾ ਰਿਹਾ? ਬਸ ਸਿਰਫ ਅਸੀਂ ਇਸ ਤਰ੍ਹਾਂ ਹੀ ਦੇਖਣਾ ਹੈ। ਵੀਰ ਜੀ, ਕੀ ਕਹਿਣਾ ਚਾਹੋਗੇ?
ਬਾਬਾ ਜੀ।